ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਤੇ ਸਵਾਗਤ ਤੁਹਾਡਾ Khalsa Cloth House ਦੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਜੀ ਚੁੰਨੀਆਂ, ਜਿਨ੍ਹਾਂ ਦੀ ਡਿਮਾਂਡ ਬਹੁਤ ਹੀ ਜ਼ਿਆਦਾ ਸੀ। ਕੋਈ ਵਿੱਚੋਂ ਕਾਟਨ ਦੀਆਂ ਨੇ, ਲੀਲਨ ਦੀਆਂ ਨੇ ਤੇ ਸਾਰੇ ਵੈਰਾਈਟੀਆਂ ਦੀਆਂ ਚੁੰਨੀਆਂ ਆਪਾਂ ਲੈ ਆਏ ਆ। ਵੀਡੀਓ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਧਮਾਕੇਦਾਰ ਸੇਲ ਲੱਗਣ ਲੱਗੀ ਏ, ਤਾਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਜੇ ਸਕਿਪ ਕਰਤਾ ਤੁਸੀਂ ਸੇਲ ਨਹੀਂ ਵੇਖ ਪਾਓਗੇ, ਤਾਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਲਗਾਤਾਰ ਵੀਡੀਓ ਦੇਖੀ ਜਾਇਓ। ਜਿਹੜੀ ਸੇਲ ਲੱਗਣ ਲੱਗੀ, ਮਤਲਬ ਬਹੁਤ ਹੀ ਜ਼ਿਆਦਾ ਗਰਮੀਆਂ ਲਈ ਵਧੀਆ ਸੇਲ ਹੈ। ਤੇ ਇਹ ਚੁੰਨੀਆਂ ਵੇਖੋ ਤੁਸੀਂ, ਗਰਮੀ ਦੀ ਕਾਟਨ ਦੀ ਚੁੰਨੀ ਹੈ, ਖੁੱਲੀ ਡੁੱਲੀ, ਤੇ ਪ੍ਰਿੰਟ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਪ੍ਰਿੰਟ ਹੈ। ਵਿੱਚੋਂ ਕਈ ਸਿੰਗਲ ਸਿੰਗਲ ਪੀਸ ਨੇ, ਕਈ ਵਿੱਚੋਂ ਹੈਗੇ ਨੇ ਚਾਰ ਚਾਰ ਡਿਜ਼ਾਈਨ, ਚਾਰ ਚਾਰ ਕਲਰ ਵੀ ਹੈਗੇ ਨੇ। ਇੱਧਰ ਦੇਖੋ, ਤੇ ਇਹਦੇ 'ਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇੱਕ ਆ ਰਿਹਾ ਜੀ ਸੋਹਣੇ ਸੋਹਣੇ ਪ੍ਰਿੰਟ, ਇੱਕ ਆ ਪਿਆ, ਇੱਕ ਇਹ ਪਿਆ ਵਾ, ਇੱਕ ਆਹ ਵਾਲਾ। ਇਹ ਲਾਈਟ ਗ੍ਰੀਨ ਹੈ ਥੋੜਾ ਜਿਹਾ ਤੇ ਉਹ ਡਾਰਕ ਹੈ। ਪੰਜ ਪੰਜ ਮਿਲਣਗੇ, ਸੌਰੀ, ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਪੰਜ ਪੰਜ ਕਲਰ ਅਵੇਲੇਬਲ ਨੇ। ਤੇ ਚੁੰਨੀ ਖੁੱਲੀ ਡੁੱਲੀ ਪੂਰੀ। ਇੱਧਰ ਦੇਖੋ, ਇਹਦੇ ਚ orange, blue, green, ਇਹਦੇ ਚ ਆਪਣੇ ਕੋਲ ਚਾਰ ਹੀ ਕਲਰ ਆ। ਇਹ ਵੇਖੋ, ਬਰੀਕ ਬੂਟੀ ਵਾਲਾ ਡਿਜ਼ਾਈਨ ਹੈ ਥੋੜਾ ਜਿਹਾ। ਇੱਧਰ ਸਾਰੀਆਂ ਚੁੰਨੀਆਂ ਬਹੁਤ ਖੁੱਲੀਆਂ ਡੁੱਲੀਆਂ, ਤੁਹਾਨੂੰ ਖੋਲ ਕੇ ਵਿਖਾ ਦਿੰਦੇ ਹਾਂ। ਠੀਕ ਹੈ, ਇਹਦੇ ਚ ਕਲਰ ਵੇਖ ਲਓ। ਇਹ ਵੇਖੋ, ਇਹ ਇੱਕ ਹੋਰ ਡਿਜ਼ਾਈਨ, ਇੱਕ ਇਹਦੇ ਚ ਆਹ ਆ ਜਾਏਗਾ ਜੀ। ਇਹ ਵੇਖੋ, ਇਹ ਵੇਖੋ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਇਹਦੇ 'ਚ। ਜੇ ਤੁਸੀਂ ਕੋਈ ਵੀ ਆਰਡਰ ਕਰਨਾ ਹੋਵੇ ਤਾਂ ਸਾਡੇ ਨੰਬਰ ਤੇ ਕੰਟੈਕਟ ਕਰਕੇ ਕਰ ਸਕਦੇ ਹੋ। ਵੇਖੋ ਕਿੰਨੀ ਨਾਈਸ ਸ਼ੇਡ ਆਈ ਹੈ। ਹੁਣ ਆ ਵੀ ਵੇਖ ਲਓ। ਨਾ ਹੀ ਇਹਨਾਂ ਦਾ ਰੰਗ ਲਵੇ। ਇੱਧਰ ਦੇਖੋ, ਇਹ ਵੇਖੋ ਪਿਆਰਾ ਬਲੈਕ ਕਲਰ। ਬਲੈਕ ਤੁਹਾਨੂੰ ਖੋਲ ਕੇ ਵਿਖਾ ਦਿੰਦੇ ਆ। ਆ ਚੁੰਨੀ ਬਹੁਤ ਹੀ ਜ਼ਿਆਦਾ ਪਿਆਰੀ ਆ। ਇਹ ਵੇਖੋ, ਇੱਕ ਇਹ 'ਚ ਆਹ ਵੀ ਕਲਰ ਆ ਗਿਆ ਜੀ, ਇੱਕ ਆ ਵੀ ਆ ਗਿਆ। ਇੱਕ ਇਹ 'ਚ ਇਹ ਕਲਰ ਵੀ ਆ ਜਾਏਗਾ। ਪੰਜ ਕਲਰ ਆ ਜਾਂਦੇ ਆ, ਕਈਆਂ ਕਈਆਂ 'ਚ ਤੇ ਚਾਰ ਹੀ ਆਉਂਦੇ ਆ ਜਾਂ ਤਿੰਨ ਹੀ ਆ। ਇਹ ਵੇਖੋ, ਬੀਬੀਆਂ ਲਈ ਆ ਗਿਆ ਜੀ। ਬੀਬੀ ਸ਼ੇਡ ਵੀ ਲਿਆਏ ਅਸੀਂ। ਇਹ ਵੇਖੋ, ਇਹ ਵੇਖੋ, ਇਹ 'ਚ ਦੋ ਪਿਆਰੇ ਪਿਆਰੇ ਕਲਰ ਲਿਆਂਦੇ ਆ ਜੀ। ਇੱਧਰ ਦੇਖੋ। ਇਹ 'ਚ ਇੱਕ ਆਹ ਕਲਰ ਹੈ ਜੀ। ਇਹਦੇ ਵਿੱਚ ਦੋ ਹੀ ਕਲਰ ਹੈ ਆਪਣੇ ਕੋਲੇ। ਜਲਦੀ ਜਲਦੀ ਆ ਕੇ ਤੇ ਲੈ ਜਾਓ ਮਾਲ। ਬਾਕੀ ਸੂਟ ਵੀ ਆਏ ਆ ਦੁਕਾਨ ਤੇ ਨਵੇਂ, ਉਹਨਾਂ ਦੀ ਅਸੀਂ ਵੀਡੀਓ ਨਹੀਂ ਪਾਈ। ਆ ਜਾਓ, ਲੈ ਜਾਓ ਛੇਤੀ ਛੇਤੀ। ਇੱਧਰ ਆ ਵੇਖ ਲਓ, ਪਿਆਰੇ ਪਿਆਰੇ ਕਲਰ ਹੈ। ਹੁਣ ਆਪਾਂ ਤੁਹਾਨੂੰ ਵਿਖਾਉਣ ਲੱਗੇ ਹਾਂ ਸੇਲ ਵਾਲੀਆਂ ਚੁੰਨੀਆਂ, ਜਿਨ੍ਹਾਂ ਦਾ ਪ੍ਰਾਈਸ ਹੈ ਸਿਰਫ 50 ਰੁਪਏ। ਜੀ ਹਾਂ, ਸਿਰਫ 50 ਰੁਪਏ। ਲੀਲਨ ਦੀਆਂ ਨੇ ਚੁੰਨੀਆਂ ਤੇ ਇਹ ਕੰਮ ਕੁੰਮ ਕਰਨ ਲਈ ਬਹੁਤ ਹੀ ਵਧੀਆ ਨੇ। 50-50 ਰੁਪਏ ਦੀਆਂ ਨੇ। ਤੁਹਾਨੂੰ ਖੋਲ ਕੇ ਵੀ ਵਿਖਾ ਦਿੰਦੇ ਆ, ਇਹ ਨਹੀਂ ਵੀ ਨਿੱਕੀਆਂ ਜਿਹੀਆਂ ਹੋਣਗੀਆਂ। 50 ਰੁਪਏ ਦੇ ਹਿਸਾਬ ਨਾਲ ਮਤਲਬ ਥੋੜ੍ਹੀਆਂ ਜਿਹੀਆਂ ਸਹੀ ਨੇ। ਨੋਰਮਲ ਜਿਹਾ ਸਾਈਜ਼ ਮਿਲੂਗਾ ਤੁਹਾਨੂੰ, ਐ ਨਹੀਂ ਵੀ ਹੁਣ ਵੱਡਾ ਮਿਲੂਗਾ। ਇੱਧਰ ਦੇਖੋ, ਵੈਸੇ ਹੈ ਨੋਰਮਲ ਜਿਹਾ ਸਾਈਜ਼। ਇੱਧਰ ਦੇਖੋ, ਇਹ 50-50 ਰੁਪਈਏ ਦੀਆਂ ਚੁੰਨੀਆਂ ਨੇ, ਠੀਕ ਹੈ। ਤੇ ਜਿਹਨੇ ਵੀ ਲੈਣੀਆਂ ਹੋਣ ਤਾਂ ਲੈ ਜਾ ਸਕਦਾ, ਕੋਈ ਵੀ ਚੁੰਨੀਆਂ ਲਿਜਾ ਲਓ, ਲੈ ਜਾਓ। ਇਹ 'ਚ ਕਲਰ ਸਾਰੇ ਅਵੇਲੇਬਲ ਹੈਗੇ ਨੇ, ਪਰ ਇਹ 'ਚ ਡਿਜ਼ਾਈਨ ਇੱਕ ਹੀ ਮਿਲਿਆ ਸਾਨੂੰ, ਠੀਕ ਹੈ। ਅਗਲੀ ਵਾਰੀ ਇਹ 'ਚ ਅਸੀਂ ਹੋਰ ਵੀ ਡਿਜ਼ਾਈਨ ਲਿਆਵਾਂਗੇ, ਬਟ ਕੰਮ ਕੁੰਮ ਕਰਨ ਲਈ ਤਾਂ ਸਹੀ ਆ। ਇਹ ਸੀ 50 ਰੁਪਏ ਵਾਲੀ ਸੇਲ ਸਾਡੀ। ਹੁਣ ਆਪਾਂ ਬਾਕੀ ਕਾਟਨ ਦੀਆਂ ਚੁੰਨੀਆਂ ਤੇ ਆਉਂਦੇ ਆ। ਇਹ ਦੇਖੋ, ਇਹ ਇਹਦੇ ਚ ਆ ਗਿਆ ਡਿਜ਼ਾਈਨ। ਇੱਕ ਐਵੇਂ ਦੀ ਚੁੰਨੀ, ਇੱਕ ਇਹ ਆ ਗਈ ਹੈ, ਸਿੰਗਲ ਸਿੰਗਲ ਪੀਸ ਆ ਜੀ। ਆਹ ਆ ਗਈ ਹੈ। ਇੱਕ ਆ ਬੀਬੀਆਂ ਦੀ ਆ ਗਿਆ ਜੀ, ਦੋ ਪੀਸ ਹੋਰ। ਬੀਬੀਆਂ ਦੀਆਂ ਚੁੰਨੀਆਂ ਬਹੁਤ ਘੱਟ ਮਿਲਦੀਆਂ ਨੇ, ਤਾਂ ਕਰਕੇ ਅਸੀਂ ਇੰਨੀਆਂ ਨਹੀਂ ਲਿਆ ਪਾਉਂਦੇ। ਇੱਕ ਆਹ ਵੀ ਵੇਖ ਲਓ। ਤੇ ਇਹ ਹੁਣ ਆ ਗਈਆਂ ਲੀਲਨ ਦੀਆਂ ਚੁੰਨੀਆਂ, ਠੀਕ ਹੈ। ਬਹੁਤ ਹੀ ਪਿਆਰੀਆਂ ਫੰਬਲ ਵਾਲੀਆਂ ਨੇ। ਅਸੀਂ ਪਹਿਲਾਂ ਵੀ ਲਿਆਉਂਦੇ ਹੁੰਦੇ ਆ। ਇੱਧਰ ਦੇਖੋ, ਇਹਦੇ ਚ ਕਲਰ ਆ ਗਿਆ, ਇੱਕ ਇਹ ਵੀ ਆ ਗਈ। ਇਹ ਵੇਖ ਲਓ, ਇਹ ਵੇਖ ਲਓ, ਦੁਬਾਰਾ ਵੇਖ ਲਓ ਜੀ, ਇਹ ਲੀਲਨ ਵਾਲੀ ਆ। ਇਹ ਪੀਸ ਆ ਗਿਆ, ਇਹ ਆ ਗਿਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਤਿ ਸ਼੍ਰੀ ਅਕਾਲ।